ਸ਼੍ਰੀ ਰਾਮ ਨੌਮੀ ਨੂੰ ਸਮਰਪਿਤ ਵਿਸ਼ੇਸ਼ ਸ਼ੋਭਾ ਯਾਤਰਾ ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਸੰਘ ਵੱਲੋਂ ਫਗਵਾੜਾ ਵਿਖੇ ਚਾਰ ਅਪ੍ਰੈਲ ਨੂੰ ਸਜਾਈ ਜਾ ਰਹੀ ਹੈ। ਇਸ ਸ਼ੋਭਾ ਯਾਤਰਾ ਵਿੱਚ ਪੂਰੇ ਪੰਜਾਬ ਤੋਂ ਸਨਾਤਨ ਪ੍ਰੇਮੀਆਂ ਦੇ ਭਰਵੇਂ ਇਕੱਠ ਫਗਵਾੜਾ ਪਹੁੰਚਣਗੇ, ਜਿਸ ਸੰਬੰਧੀ ਗੱਲਬਾਤ ਕਰਦਿਆਂ ਵੱਖ-ਵੱਖ ਧਾਰਮਿਕ ਆਗੂਆਂ ਨੇ ਦੱਸਿਆ। ਆਗੂਆਂ ਨੇ ਕੀ ਕਿਹਾ, ਦੇਖੋ ਪੂਰੀ ਖਬਰ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਫਗਵਾੜੇ ਤੋਂ ਸ੍ਰੀ ਸ਼੍ਰੀ ਅਜੇ ਮਹਿਤਾ ਜੀ, ਜਿਹੜੇ ਰਾਸ਼ਟਰੀ ਪ੍ਰਧਾਨ ਹੈ, ਸਾਨੂੰ ਚਾਰ ਤਰੀਕ ਦਾ ਨਿਯੋਤਾ ਦੇਣ ਵਾਸਤੇ ਸ਼ੋਭਾ ਯਾਤਰਾ ਜਿਹੜੀ ਨਿਕਾਲੀ ਜਾ ਰਹੀ ਹੈ, ਉੱਥੇ ਨਿਯੋਤਾ ਦੇਣ ਵਾਸਤੇ ਆਏ ਆ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹੈ। ਅਸੀਂ ਪੂਰੀ ਟੀਮ ਦੇ ਨਾਲ ਉੱਥੇ ਜਾ ਕੇ ਪਹੁੰਚਾਂਗੇ ਤੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਵਾਂਗੇ। ਉੱਥੇ ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰਾ ਕੰਮ ਸੰਭਾਲਿਆ ਗਿਆ, ਸ਼ੋਭਾ ਯਾਤਰਾ, ਲੰਗਰ ਦੀ ਵਿਵਸਥਾ ਕੀਤੀ ਹੈ, ਸਾਰਾ ਕੁਝ ਕੀਤਾ ਉਹਨਾਂ ਵੱਲੋਂ। ਅਸੀਂ ਉਹਨਾਂ ਵਿੱਚ ਸ਼ਾਮਿਲ ਹੋ ਕੇ ਉਹਨਾਂ ਦੇ ਨਾਲ ਸਾਥ ਚੱਲਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸ਼ਿਵ ਸੈਨਾ ਅਖੰਡ ਭਾਰਤ ਤੋਂ ਮੈਂ ਚੰਦਰ ਪ੍ਰਕਾਸ਼ ਜਾਟ, ਪੰਜਾਬ ਪ੍ਰਧਾਨ। ਅੱਜ ਸਾਡੇ ਫਗਵਾੜੇ ਤੋਂ ਸ਼੍ਰੀ ਅਜੇ ਮਹਿਤਾ ਜੀ, ਰਾਸ਼ਟਰੀ ਪ੍ਰਧਾਨ, ਜੋ ਕਿ ਸ਼ਿਵ ਸੈਨਾ ਅਖੰਡ ਭਾਰਤ ਐਵੰ ਵਿਸ਼ਵ ਵਿਸ਼ਵ ਹਿੰਦੂ ਸੰਘ ਦੀ ਤਰਫੋਂ ਵਿਸ਼ਾਲ ਸ਼ੋਭਾ ਯਾਤਰਾ ਰਾਮਨਵਮੀ ਦੀ ਹਰ ਸਾਲ ਇੱਕ ਇਹ ਉੱਥੋਂ ਦੀ ਪਰਿਕਰਮਾ ਕਰਕੇ ਫਗਵਾੜੇ ਦੀ ਕੱਢਦੇ ਨੇ, ਜਿਹਦੇ ਵਿੱਚ ਜਿਹੜੀ ਬਾਬਾ ਮੋਹਣੀ ਮੰਦਰ ਤੋਂ ਠੀਕ ਤਿੰਨ ਵਜੇ ਸ਼ੁੱਕਰਵਾਰ ਨੂੰ ਇਹ ਆਰੰਭ ਕੀਤੀ ਜਾਏਗੀ। ਜਿਹੜੇ ਸਾਡੇ ਪ੍ਰਧਾਨ ਜੀ ਹੈਗੇ ਨੇ, ਆਪਣੀ ਪੂਰੀ ਟੀਮ, ਫਗਵਾੜੇ ਦੀ ਸਮੁੱਚੀ ਟੀਮ ਦੇ ਨਾਲ ਉੱਥੋਂ ਦੀ ਉੱਥੋਂ ਦੀ ਜੇ ਕਾਰਵਾਈ ਪ- ਜੋ ਪੈਂਦੀ ਇਹਨਾਂ ਦੀ, ਸਾਰੇ ਸਮੁੱਚੇ ਤੌਰ ਤੇ ਜਿਹੜੇ ਬੰਦੇ ਇਕੱਠੇ ਹੁੰਦੇ ਆ, ਪੂਰੀਆਂ ਆਪਣੇ ਸਰੂਪ ਮਹਾਰਾਜ ਦੇ ਰਹਿ ਕੇ ਪੂਰਾ ਇਕੱਠ ਕਰਕੇ, ਝਾਂਕੀਆਂ ਕੱਢ ਕੇ ਇਹਨਾਂ ਨੇ ਉੱਥੋਂ ਉੱਥੋਂ ਕੱਢਦੇ ਆ। ਅੱਜ ਇਹ ਸਾਡੇ ਕੋਲੋਂ ਸਾਨੂੰ ਸੱਦਾ ਦੇਣ ਜਲੰਧਰ ਵਿਖੇ ਆਏ ਨੇ, ਜਿਹਦੇ ਵਿੱਚ ਮੈਂ ਚੰਦਰ ਪ੍ਰਕਾਸ਼ ਚਾਂਦ, ਪੰਜਾਬ ਪ੍ਰਧਾਨ ਸ਼ਿਵ ਸੈਨਾ ਤੋਂ, ਤੇ ਮਨੋਜ ਸੋਨੀ ਜੀ ਜਿਹੜੇ ਚੇਅਰਮੈਨ ਹੈਗੇ ਨੇ ਆਪਣੇ ਨੈਸ਼ਨਲ ਦੇ, ਉਹ ਵੀ ਨਾਲ ਨੇ, ਅਰੁਣ ਵਰਮਾ ਜੀ ਚੇਅਰਮੈਨ ਵਪਾਰ ਸੈੱਲ ਦੇ, ਪੁਰਸ਼ੋਤਮ ਫੌਜੀ ਜੀ ਸਾਡੇ ਨਾਲ, ਮਨਜੀਤ ਠਾਕੁਰ ਜੀ, ਅਹ ਰਿੰਕੂ ਚੱਢਾ ਜੀ ਆ ਸਾਨੂੰ ਨਿਮੰਤਰਣ ਦੇਣ ਆਏ ਨੇ, ਸੱਦਾ ਦੇਣ ਆਏ। ਸ਼ੁੱਕਰਵਾਰ ਨੂੰ ਫਗਵਾੜੇ ਇਹ ਸਾਰੇ ਅਸੀਂ ਅਹ, ਹੋਮ ਹੋਮ ਆ ਕੇ ਉੱਥੇ ਪਹੁੰਚਾਂਗੇ, ਜਿਹੜੇ ਕਿ ਪੂਰੇ ਸ਼ਹਿਰ ਦੀ ਪਰਿਕਰਮਾ ਪਰਿਕਰਮਾ ਕੱਢੀ ਜਾਏਗੀ। ਇਹ ਬੜੇ ਸ਼ਰਧਾ ਪੂਰਵਕ ਸ਼੍ਰੀ ਰਾਮ ਜੀ ਦਾ ਤਿਉਹਾਰ ਹੈ, ਜਿਹੜਾ ਕਿ ਹਰ ਅਹ, ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ ਹੈ, ਬਾਕੀ ਬਾਹਰ ਵੀ ਮਨਾਇਆ ਜਾਂਦਾ, ਜਿਹੜੇ ਬਾਹਰ ਸਾਡੇ ਹਿੰਦੂ ਭਰਾ ਰਹਿੰਦੇ ਨੇ। ਇਹ ਬੜੇ ਹਰਸ਼ੋ ਉੱਲਾਸ ਨਾਲ ਮਨਾਇਆ ਮਨਾਇਆ ਜਾਂਦਾ ਵਾ ਪੂਰੇ ਹਿੰਦੁਸਤਾਨ ਦੇ ਵਿੱਚ, ਜਿਹਦੇ 'ਚ ਬੜੀ ਲੋਕਾਂ ਦੀ ਆਸਥਾ ਜੁੜੀ ਹੁੰਦੀ ਹੈ ਸ਼੍ਰੀ ਰਾਮ ਜੀ ਦੇ ਨਾਲ। ਤੇ ਇਹ ਬਹੁਤ ਹੀ ਖੂਬਸੂਰਤ ਪਲ ਹੁੰਦੇ ਨੇ, ਕਿਉਂਕਿ ਹਰ ਤਰ੍ਹਾਂ ਦੀਆਂ ਝਾਂਕੀਆਂ ਉਹਦੇ 'ਚ ਹੁੰਦੀਆਂ ਨੇ, ਹਰ ਤਰ੍ਹਾਂ ਦੀਆਂ, ਹਰ ਤਰ੍ਹਾਂ ਦੇ ਸਰੂਪ ਉਹ 'ਚ ਹੁੰਦੇ ਨੇ। ਇੱਕ ਪੂਰਾ ਪੂਰਾ ਸ਼ਹਿਰ ਦਾ ਪੂਰਾ ਫਸਟ ਕਲਾਸ ਮਾਹੌਲ ਹੁੰਦਾ, ਥਾਂ ਥਾਂ ਲੰਗਰ ਲਗਾਏ ਜਾਂਦੇ ਨੇ, ਥਾਂ ਥਾਂ ਸਭ ਕੁਛ ਹੁੰਦਾ। ਇਹ ਸਭ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਹੈ। ਉਹ ਸਾਨੂੰ ਅਸੀਂ ਅਸੀਂ ਬੜੇ ਬੜੀ ਭਾਗਸ਼ਾਲੀ ਹਾਂ ਜਿਹੜੇ ਇਸ ਇਸ ਕੰਮ ਦੇ ਵਿੱਚ ਅਸੀਂ ਭਾਗੀਦਾਰ ਹੈਗੇ ਆ। ਸਾਰੇ ਅਸੀਂ ਇਕੱਠੇ ਹੋ ਕੇ ਆਪਾਂ ਸ਼ੁੱਕਰਵਾਰ ਨੂੰ ਆਪਾਂ ਫਗਵਾੜੇ ਚਾਰ ਅਪ੍ਰੈਲ ਨੂੰ ਜਾਵਾਂਗੇ, ਆਪਾਂ ਸ਼ੋਭਾ ਯਾਤਰਾ ਸ਼ਾਮਲ ਹੋਵਾਂਗੇ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।